Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਉੱਤਰ ਭਾਰਤ ਦੇ ਪ੍ਰਸਿੱਧ ਧਾਮ ਸ਼੍ਰੀ ਦੁਰਗਿਆਨਾ ਤੀਰਥ ਵਿੱਚ ਅੱਜ ਹੋਲੀ ਦੇ ਤਿਉਹਾਰ ਦਾ ਇਹ ਅਲੌਕਿਕ ਨਜ਼ਾਰਾ ਠਾਕੁਰ ਜੀ ਦੇ ਸੰਗ ਸ਼ਰਧਾਲੂਆਂ ਦਾ ਫੁੱਲ ਹੀ ਮਨਾਉਣ ਨੂੰ ਲੈ ਕੇ ਦੇਖਣ ਨੂੰ ਮਿਲਿਆ, ਜਿੱਥੇ ਲੋਕਾਂ ਵੱਲੋਂ ਭਗਵਾਨ ਲਕਸ਼ਮੀ ਨਾਰਾਇਣ ਜੀ ਦੇ ਮੰਦਰ ਤੋਂ ਭਗਵਾਨ ਸ਼੍ਰੀ ਗਿਰੀਰਾਜ ਦੇ ਨਾਲ-ਨਾਲ ਲੋਕਾਂ ਨੇ ਇੱਕ ਦੂਜੇ ਦੇ ਉੱਪਰ ਸੁੱਕੇ ਰੰਗਾਂ ਅਤੇ ਫੁੱਲਾਂ ਦੇ ਨਾਲ ਹੋਲੀ ਖੇਡੀ ਗਈ। ਇਸ ਮੌਕੇ ਸ਼ਰਧਾਲੂਆਂ ਵੱਲੋਂ ਹੋਲੀ ਦੇ ਤਿਉਹਾਰ ਦਾ ਪੂਰਾ ਆਨੰਦ ਮਾਣਿਆ ਗਿਆ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਕੁਝ ਹੈਗੇ ਜਿਹੜੇ ਬਹੁਤ ਬੁਰੀ ਤਰੀਕੇ ਨਾਲ ਹੋਲੀ ਖੇਡਦੇ ਨੇ, ਪੱਕੇ ਰੰਗ ਨਾਲ ਹੋਲੀ ਖੇਡਦੇ, ਸਪਰੇਅ ਦੇ ਨਾਲ ਖੇਡਦੇ ਨੇ ਜਾਂ ਫਿਰ ਗਲਤ ਤਰੀਕੇ ਨਾਲ ਗੰਦੇ ਮੰਦੇ ਰੰਗ ਯੂਜ਼ ਕਰਦੇ ਨੇ। ਤੁਸੀਂ ਮੰਦਿਰ ਦੇ ਵਿੱਚ ਆਓ ਜਾਂ ਆਪਣੇ ਘਰਦਿਆਂ ਦੇ ਨਾਲ ਜੁੜੋ, ਸਾਫ਼ ਸੁਥਰੇ ਰੰਗ ਲਗਾਓ। ਇੱਕ ਪੈਕਟਾਂ ਦੇ ਵਿੱਚ ਰੰਗ ਮਿਲਦੇ ਸਾਫ਼ ਸੁਥਰੇ, ਇੱਕ ਹਾਈਜੀਨਿਕ ਰੰਗ ਹੁੰਦੇ ਨੇ, ਇੱਕ ਦੂਜੇ ਨਾਲ ਲਗਾਓ ਤੇ ਖੁਸ਼ੀਆਂ ਨਾਲ ਮਨਾਓ। ਸਭ ਤੋਂ ਵਧੀਆ ਤਿਉਹਾਰ ਆਹੀ ਹੁੰਦਾ ਹੈ ਜੀ।
ਹਰ ਸਾਲ ਆਉਂਦੇ ਹੋ ਤੁਸੀਂ?
ਆਪਾਂ ਪੰਜ ਤੋਂ ਛੇ ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ ਨੂੰ ਤੇ ਇੱਥੋਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹਮੇਸ਼ਾ। ਸੱਚ ਕਹਾਂ ਤੇ ਲਾਸਟ ਈਅਰ ਦੇ ਟਾਈਮ ਤੇ ਮੇਰੇ ਖੁਦ ਦੇ ਕਜ਼ਨ ਆਏ ਸੀ, ਜਿਹੜੇ ਬਾਹਰੋਂ ਹੀ ਆਏ ਸੀ, ਉਹ ਵੀ ਇੱਥੇ ਆ ਕੇ ਹੋਲੀ ਮਨਾਉਣ ਆਏ ਸੀ। ਈਵਨ ਤੁਸੀਂ ਹਾਲੇ ਵੀ ਲੋਕਾਂ ਤੋਂ ਇੱਥੇ ਜੇ ਪੁੱਛੋਗੇ ਨਾ, ਘੱਟੋ ਘੱਟ ਵੀ ਚਾਲੀ ਪਰਸੈਂਟ ਲੋਕ ਇੱਥੋਂ ਬਾਹਰੋਂ ਹੀ ਹੋਣਗੇ, ਜਿਨ੍ਹਾਂ ਨੂੰ ਦੁਰਗਿਆਣਾ ਤੀਰਥ ਦੇ ਹੋਲੀ ਬਾਰੇ ਪਤਾ ਹੈ, ਉਹ ਸਾਰੇ ਇੱਥੇ ਹੋਲੀ ਮਨਾਉਂਦੇ ਆਉਂਦੇ ਨੇ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ?
ਮੈਂ ਆਪਣੇ ਕਜ਼ਨ ਬ੍ਰਦਰ ਦੇ ਨਾਲ ਪਹੁੰਚਿਆ ਵਾਂ ਤੇ ਮੇਰੇ ਨਾਲ ਕਜ਼ਨ ਹੈਗੇ ਨੇ ਤੇ ਮੇਰੀ ਇੱਕ ਬਹੁਤ ਹੀ ਸ਼ਾਨਦਾਰ ਮੇਰੀ ਭਤੀਜੀ ਹੈ ਜਿਹਦੇ ਨਾਲ ਮੈਂ ਆਇਆ ਵਾਂ। ਇਹਨਾਂ ਦੀ ਇੱਥੇ ਪਹਿਲੀ ਹੋਲੀ ਹੈ। ਇਹਨਾਂ ਦਾ ਬਹੁਤ ਮਨ ਸੀ ਕਿ ਇੱਕ ਵਾਰੀ ਆਪਾਂ ਹੋਲੀ ਦੇਖੀਏ। ਮੈਂ ਇਹਨਾਂ ਦੇ ਨਾਲ ਆਇਆ ਸੀ ਇੱਥੇ।
मंदिर दुर्गियाना मंदिर।
ਕਿਸ ਤਰ੍ਹਾਂ ਦੀ ਹੋਲੀ ਮਨਾਈ ਜਾ ਰਹੀ ਹੈ ਜੀ ਅੱਜ?
आज पूरी वृंदावन में जैसे होली मनाई जा रही है, हमें वृंदावन में नहीं बल्कि यहाँ पे भी हमें वृंदावन वाला ही सीन पूरा इस्कॉन वालों ने आके होली मनाई गई है। बहुत ही अच्छा लगा।
अ, जो गंदी होली मनाते हैं उनको क्या कहना चाहोगे?
गंदी होली मनाने का कोई फ़ायदा नहीं है। यहाँ आओ, यहाँ फूल की होली, रंगों की होली, बहुत ही अच्छे राधा कृष्ण के पास होली मनाई जा रही है।
आप किसके साथ आए हो आज यहाँ पर?
मैं अपनी फैमिली के साथ आई हूँ।
उत्साह कैसा देखने को मिल रहा है?
बहुत अच्छा।
ਬਹੁਤ ਵਧੀਆ ਹੋਲੀ ਇੱਥੇ ਮਨਾਈ ਜਾ ਰਹੀ ਹੈ। ਜਿੱਦਾਂ ਵਰਿੰਦਾਵਨ 'ਚ ਹੋਲੀ ਮਨਾਉਂਦੇ ਨੇ, ਉੱਦਾਂ ਹੀ ਇੱਥੇ ਹੋਲੀ ਮਨਾਈ ਜਾ ਰਹੀ ਹੈ। ਬਹੁਤ ਵਧੀਆ ਲੱਗ ਰਿਹਾ ਹੋਲੀ ਦਾ।
ਲੋਕਾਂ ਦਾ ਉਤਸ਼ਾਹ ਕਿਸ ਦਾ ਵੇਖਣ ਨੂੰ ਮਿਲ ਰਿਹਾ ਜੀ?
ਬਹੁਤ ਵਧੀਆ, ਬਹੁਤ ਰੌਣਕ ਲੱਗੀ ਹੋਈ ਹੈ। ਬਹੁਤ ਮਜ਼ਾ ਆ ਰਿਹਾ ਇੱਥੇ ਹੋਲੀ ਮਨਾਉਣ ਦਾ। ਗੰਦੀ ਹੋਲੀ ਮਨਾਉਣ ਨਾਲੋਂ ਵਧੀਆ ਤੁਸੀਂ ਇੱਥੇ ਆਓ, ਹੋਲੀ ਮਨਾਓ ਆਪਣੀ। ਸਭ ਤੋਂ ਵਧੀਆ ਇੱਥੇ ਹੋਲੀ ਮਨਾਓ ਆ ਕੇ। ਬਹੁਤ ਮਜ਼ਾ ਆ ਰਿਹਾ, ਆਨੰਦ ਹੈ।
ਅੱਜ ਤੁਸੀਂ ਕਿਹਦੇ ਨਾਲ ਪਹੁੰਚੇ ਹੋ ਇੱਥੇ ਹੋਲੀ ਮਨਾਉਣ?
ਆਪਾਂ ਆਪਣੀ ਸਾਰੀ ਫੈਮਿਲੀ ਨਾਲ ਪਹੁੰਚੇ ਹੋਏ ਹਾਂ ਇੱਥੇ। ਬੂਆ ਜੀ ਹੈ, ਪਾਪਾ ਹੈ, ਮਾਸੀ ਜੀ ਹੈ, ਸਾਰੇ ਜਾਣੇ ਹੈ, ਕ੍ਰਿਸ਼ਨਾ ਜੀ है हमारे, सारे जाने आए हुए हैं। आपको निवेदन करते हैं, सारे जाने यहाँ पर आके होली मनाओ हाथ जोड़ के।
ਰਾਧੇ ਰਾਧੇ।
बाकी राधे राधे।